ਆਪ ਜੀ ਦਾ ਸਾਰਿਆਂ ਦਾ Punjabi Visha ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਐੱਸ.ਐੱਸ.ਚਰਨ ਸਿੰਘ ਸ਼ਹੀਦ ਹੋਰਾਂ ਦੀ ਕਵਿਤਾ ਇੱਕ ਪਿਆਲਾ ਪਾਣੀ ਬਾਰੇ ਪੜ੍ਹਾਂਗੇ। ਇਸ ਵਿੱਚ ਲੇਖਕ ਨੇ ਦੱਸਿਆ ਹੈ ਕਿ ਇੱਕ ਪਿਆਲਾ ਪਾਣੀ ਦੇ ਮੁੱਲ ਦੇ ਰੂਪ ਵਿੱਚ ਅਕਬਰ ਵਰਗੇ ਬਾਦਸ਼ਾਹ ਨੂੰ ਆਪਣੇ ਵਿਸ਼ਾਲ ਰਾਜ ਤੋਂ ਹੱਥ ਧੋਣੇ ਪੈਂਦੇ ਨੇ, ਪਰ ਬੰਦਾ ਜਿਹੜਾ ਏ ਉਸ ਰੱਬ ਦੀ ਬਖਸ਼ਿਸ਼ ਦਾ ਕੋਈ ਮੁੱਲ ਨਹੀਂ ਪਾਉਂਦਾ। ਅਕਬਰ ਨੂੰ ਦਰਬਾਰ ਬੈਠਿਆਂ ਤ੍ਰੇਹ ਨੇ ਬਹੁਤ ਸਤਾਇਆ, ਸੈਨਤ ਹੁੰਦਿਆਂ ਨਫਰ ਪਿਆਲਾ ਜਲ ਠੰਡੇ ਦਾ ਲਿਆਇਆ। ਪਕੜ ਪਿਆਲਾ ਬਾਦਸ਼ਾਹ ਨੇ ਮੂੰਹ ਨੂੰ ਚਾਹਿਆ ਲਾਣਾ, ਪਾਸੇ ਬੋਲ ਬੀਰਬਲ ਉੱਠਿਆ ਜ਼ਰਾ ਹੱਥ ਅਟਕਾਣਾ। ਕਵੀ ਲਿਖਦਾ ਹੈ ਕਿ ਮੁਗਲ ਬਾਦਸ਼ਾਹ ਅਕਬਰ ਜਦੋਂ ਆਪਣੇ ਦਰਬਾਰ ਵਿੱਚ ਬੈਠਾ ਸੀ ਤਾਂ ਪਿਆਸ ਨੇ ਉਸ ਨੂੰ ਬਹੁਤ ਤੰਗ ਕੀਤਾ ਹੋਇਆ ਸੀ। ਉਸ ਦਾ ਇਸ਼ਾਰਾ ਹੋਣ ਦੀ ਢਿੱਲ ਸੀ ਕਿ ਨੌਕਰ ਠੰਡੇ ਪਾਣੀ ਦਾ ਪਿਆਲਾ ਲੈ ਕੇ ਹਾਜ਼ਰ ਹੋ ਗਿਆ। ਬਾਦਸ਼ਾਹ ਨੇ ਨੌਕਰ ਦੇ ਹੱਥੋਂ ਪਾਣੀ ਦਾ ਪਿਆਲਾ ਲੈ ਕੇ ਮੂੰਹ ਨੂੰ ਲਾਉਣਾ ਚਾਹਿਆ ਤਾਂ ਕੋਲੋਂ ਉਸ ਦਾ ਵਜ਼ੀਰ ਬੀਰਬਲ ਬੋਲ ਪਿਆ। ਉਹ ਬਾਦਸ਼ਾਹ ਨੂੰ ਕਹਿਣ ਲੱਗਾ, ਉਹ ਕੁਝ ਦੇਰ ਲਈ ਪਾਣੀ ਪੀਣ ਤੋਂ ਰੁਕ ਜਾਵੇ। ਪਹਿਲੋਂ ਦੱਸੋ ਆਪ ਇੱਕ ਗੱਲ, ਜੇ ਪਾਣੀ ਮੁੱਕ ਜਾਵੇ, ਸੈ ਕੋਹਾਂ ਤੱਕ ਯਤਨ ਕੀਤਿਆਂ ਇੱਕ ਬੂੰਦ ਨਾ ਥਿਆਵੇ, ਅਤੀ ਪਿਆਸ ਲੱਗੀ ਹੋਏ ਤੁਹਾਨੂੰ ਜਲ ਬਿਨ ਮਰਦੇ ਜਾਓ, ਮਾਹੀ ਵਾਂਗ ਆਬ ਬਿਨ ਤੜਫੇ ਉਲਟ ਬਾਜ਼ੀਆਂ ਖਾਵੇ, ਸੱਚ ਦੱਸੋ ਜੇ ਉਸ ਵੇਲੇ ਕੋਈ ਇੱਕ ਜਲ ਪਿਆਲਾ ਲਿਆਵੇ, ਕੀ ਕੁਝ ਦਿਓ ਹਜ਼ੂਰ ਉਸ ਨੂੰ, ਕੀ ਕੀਮਤ ਉਹ ਪਾਵੇ। ਬੀਰਬਲ ਨੇ ਬਾਦਸ਼ਾਹ ਅਕਬਰ ਨੂੰ ਕਿਹਾ ਕਿ ਉਹ ਪਾਣੀ ਦਾ ਕਟੋਰਾ ਮੂੰਹ ਤੋਂ ਲਾਉਣ ਤੋਂ ਪਹਿਲਾਂ ਉਸਦੇ ਇੱਕ ਪ੍ਰਸ਼ਨ ਦਾ ਉੱਤਰ ਦੇਵੇ। ਪ੍ਰਸ਼ਨ ਇਹ ਸੀ ਕਿ ਜੇਕਰ ਪਾਣੀ ਮੁੱਕ ਜਾਵੇ ਤੇ ਸੈਂਕੜੇ ਕੋਹਾਂ ਤੱਕ ਯਤਨ ਕਰਨ ਦੇ ਬਾਵਜੂਦ ਪਾਣੀ ਦੀ ਇੱਕ ਬੂੰਦ ਨਾ ਲੱਭੇ, ਉਧਰ ਉਹਨਾਂ ਨੂੰ ਬਹੁਤ ਜ਼ਿਆਦਾ ਤਰੇਹ ਲੱਗੀ ਹੋਵੇ ਤੇ ਉਹ ਪਾਣੀ ਤੋਂ ਬਿਨਾਂ ਮਰਨ ਹਾਰੇ ਹੋਏ ਇਸ ਤਰ੍ਹਾਂ ਤੜਫ ਰਹੇ ਹੋਣ ਜਿਸ ਤਰ੍ਹਾਂ ਪਾਣੀ ਤੋਂ ਬਿਨਾਂ ਮੱਛਲੀ ਤੜਫਦੀ ਹੋਈ ਉਲਟਬਾਜ਼ੀਆਂ ਖਾਂਦੀ ਹੈ, ਤੇ ਉਹ ਸੱਚ ਦੱਸਣ ਜੇਕਰ ਉਸ ਵੇਲੇ ਕੋਈ ਪਾਣੀ ਦਾ ਇੱਕ ਪਿਆਲਾ ਲਿਆਵੇ ਤਾਂ ਹਜ਼ੂਰ ਉਸ ਨੂੰ ਕੀ ਦੇਣਗੇ, ਉਸ ਨੂੰ ਲਿਆਂਦੇ ਦੁਰਲੱਭ ਪਾਣੀ ਦੇ ਪਿਆਲੇ ਦੀ ਕੀ ਕੀਮਤ ਮਿਲੇਗੀ। ਹੱਸ ਕੇ ਅਕਬਰ ਕਹਿਣ ਲੱਗਾ, ਜੇ ਐਸੀ ਦਸ਼ਾ ਵਿਆਪੇ, ਅੱਧਾ ਰਾਜ ਦਿਆਂ ਮੁੱਲ ਇਸ ਦਾ ਖੁਸ਼ੀ ਨਾਲ ਮੈਂ ਆਪੇ। ਇਹ ਕਹਿ ਕੇ ਉਹ ਜਲ ਦਾ ਪਿਆਲਾ ਗੱਟ ਗੱਟ ਸ਼ਾਹ ਚੜਾਇਆ। ਫਿਰ ਬੀਰਬਲ ਨੇ ਸ਼ਾਹ ਅੱਗੇ ਸਵਾਲ ਦੂਸਰਾ ਪਾਇਆ। ਬੀਰਬਲ ਦਾ ਪ੍ਰਸ਼ਨ ਸੁਣ ਕੇ ਅਕਬਰ ਨੇ ਕਿਹਾ, ਜੇਕਰ ਅਜਿਹੀ ਹਾਲਤ ਪੇਸ਼ ਆਵੇ ਕਿ ਪਾਣੀ ਕਿਧਰੇ ਵੀ ਨਾ ਹੋਵੇ, ਉਹ ਪਿਆਸ ਨਾਲ ਬੁਰੀ ਤਰ੍ਹਾਂ ਤੜਫ ਰਿਹਾ ਹੋਵੇ, ਤੇ ਉਸ ਵੇਲੇ ਕੋਈ ਉਸ ਅੱਗੇ ਪਾਣੀ ਦਾ ਇੱਕ ਪਿਆਲਾ ਲੈ ਆਵੇ ਨਾ, ਤਾਂ ਉਹ ਉਸ ਆਦਮੀ ਨੂੰ ਉਸਦੇ ਪਾਣੀ ਦੇ ਇੱਕ ਪਿਆਲੇ ਦੀ ਕੀਮਤ ਦੇ ਰੂਪ ਵਿੱਚ ਆਪਣਾ ਅੱਧਾ ਰਾਜ ਆਪੇ ਖੁਸ਼ੀ ਨਾਲ ਦੇ ਦੇਵੇਗਾ। ਇਹ ਕਹਿ ਕੇ ਅਕਬਰ ਬਾਦਸ਼ਾਹ ਨੇ ਪਾਣੀ ਦਾ ਪਿਆਲਾ ਗੱਟ-ਗੱਟ ਕਰਕੇ ਪੀ ਲਿਆ। ਇਸ ਪਿੱਛੋਂ ਬੀਰਬਲ ਨੇ ਬਾਦਸ਼ਾਹ ਅੱਗੇ ਆਪਣਾ ਦੂਸਰਾ ਸਵਾਲ ਪਾ ਦਿੱਤਾ, ਦੱਸੋ ਭਲਾ ਕਿ ਇਹ ਪਾਣੀ ਹੁਣ ਦੇਹ ਅੰਦਰ ਰੁਕ ਜਾਵੇ, ਰੁਕ ਜਾਵੇ ਪੇਸ਼ਾਬ ਆਪ ਦਾ, ਜਾਨ ਪਿਆ ਤੜਫਾਵੇ, ਬਚਣ ਲਈ ਉਸ ਕਸ਼ਟੋਂ ਕਿੰਨੇ ਪੀਰ ਪੈਗੰਬਰ ਸੇਵੋ, ਅੱਧਾ ਰਾਜ ਮੰਗੇ ਜੇ ਕੋਈ, ਦੇਵੋ ਜਾਂ ਨਾ ਦੇਵੋ। ਬੀਰਬਲ ਨੇ ਬਾਦਸ਼ਾਹ ਅੱਗੇ ਆਪਣਾ ਦੂਜਾ ਪ੍ਰਸ਼ਨ ਕਰਦਿਆਂ ਕਿਹਾ ਕਿ ਉਹ ਹੁਣ ਉਸ ਨੂੰ ਇਹ ਦੱਸਣ, ਜੇਕਰ ਇਹ ਦੁਆਰਾ ਉਹਨਾਂ ਦੁਆਰਾ ਪੀਤਾ ਪਾਣੀ ਉਹਨਾਂ ਦੇ ਸਰੀਰ ਦੇ ਅੰਦਰ ਹੀ ਰੁਕ ਜਾਵੇ ਤੇ ਇਸ ਤਰ੍ਹਾਂ ਉਹਨਾਂ ਦਾ ਪਿਸ਼ਾਬ ਰੁਕ ਜਾਏ, ਉਹਨਾਂ ਦੀ ਜਾਨ ਤੜਫਾਉਣ ਲੱਗੇ, ਤਾਂ ਉਹ ਇਸ ਦੁੱਖ ਤੋਂ ਬਚਣ ਲਈ ਪੀਰਾਂ ਪੈਗੰਬਰਾਂ ਨੂੰ ਖੁਸ਼ ਕਰਨ ਵਾਲੇ ਧਾਰਮਿਕ ਕਰਮਕਾਂਡ ਕਰਨ ਲੱਗਣ ਤੇ ਜੇਕਰ ਇਸ ਸਮੇਂ ਕੋਈ ਉਹਨਾਂ ਦਾ ਕਸ਼ਟ ਦੂਰ ਕਰਨ ਦੇ ਇਵਜ਼ਾਨੇ ਵਜੋਂ ਅੱਧਾ ਰਾਜ ਮੰਗੇ ਤਾਂ ਕੀ ਉਹ ਦੇ ਦੇਣਗੇ ਜਾਂ ਨਹੀਂ? ਚਕਿਤ ਹੋ ਕੇ ਸ਼ਾਹ ਬੋਲਿਆ, ਜਰਾ ਢਿੱਲ ਨਾ ਲਾਵਾਂ, ਬੇਸ਼ੱਕ ਅੱਧਾ ਰਾਜ ਭਾਗ ਮੈਂ ਫੌਰਨ ਭੇਟ ਕਰਾਵਾਂ। ਬਾਦਸ਼ਾਹ ਅਕਬਰ ਨੇ ਹੈਰਾਨ ਹੋ ਕੇ ਬੀਰਬਲ ਨੂੰ ਉੱਤਰ ਦਿੱਤਾ, ਜੇਕਰ ਉਸ ਨੂੰ ਪਿਸ਼ਾਬ ਰੁਕਣ ਦਾ ਕਸ਼ਟ ਹੋ ਜਾਵੇ ਤਾਂ ਉਹ ਇੱਕ ਇਸ ਕਸ਼ਟ ਨੂੰ ਦੂਰ ਕਰਨ ਵਾਲੇ ਨੂੰ ਬਿਨਾਂ ਕਿਸੇ ਸੰਦੇਹ ਤੇ, ਬਿਨਾਂ ਕਿਸੇ ਦੇਰੀ ਤੇ ਇੱਕਦਮ ਅੱਧਾ ਰਾਜ ਦੇ ਦੇਵੇਗਾ। ਹੱਸ ਕੇ ਆਖੇ ਬੀਰਬਲ ਫਿਰ, ਇਸ ਤੋਂ ਸਾਬਤ ਹੋਇਆ ਇੱਕ ਪਿਆਲੇ ਜਲ ਦਾ ਮੁੱਲ ਹੈ ਰਾਜ ਤੁਹਾਡਾ ਗੋਇਆ। ਜੋ ਅਣਮਿਣਿਆ ਤੁਲਿਆ ਇਹ ਜਲ ਸਭ ਨੂੰ ਮੁਫਤ ਪਹੁੰਚਾਵੇ, ਉਸ ਰੱਬ ਸੁਥਰੇ ਦੀ ਬਖਸ਼ਿਸ਼ ਦਾ ਬੰਦਾ ਕੀ ਮੁੱਲ ਪਾਵੇ। ਬਾਦਸ਼ਾਹ ਅਕਬਰ ਨੇ ਜਦੋਂ ਬੀਰਬਲ ਦੁਆਰਾ ਕੀਤੇ ਪ੍ਰਸ਼ਨਾਂ ਦੇ ਉੱਤਰ ਦਿੰਦਿਆਂ ਕਿਹਾ ਕਿ ਉਹ ਆਪਣਾ ਅੱਧਾ ਰਾਜ ਸੰਕਟ ਦੀ ਹਾਲਤ ਵਿੱਚ ਦੁਰਲੱਭ ਪਾਣੀ ਦਾ ਇੱਕ ਪਿਆਲਾ ਲਾਉਣ ਵਾਲੇ ਨੂੰ ਅਤੇ ਅੱਧਾ ਸਰੀਰ ਵਿੱਚ ਰੁਕੇ ਪਾਣੀ ਅਰਥਾਤ ਪਿਸ਼ਾਬ ਦੇ ਕਸ਼ਟ ਨੂੰ ਦੂਰ ਕਰਨ ਵਾਲੇ ਨੂੰ ਖੁਸ਼ੀ ਨਾਲ ਦੇ ਦੇਵੇਗਾ, ਤਾਂ ਬੀਰਬਲ ਨੇ ਹੱਸ ਕੇ ਕਿਹਾ ਕਿ ਉਸ ਦੇ ਉੱਤਰਾਂ ਤੋਂ ਇਹ ਸਾਬਤ ਹੁੰਦਾ ਹੈ ਕਿ ਪਾਣੀ ਦੇ ਇੱਕ ਪਿਆਲੇ ਦਾ ਮੁੱਲ ਉਸ ਦਾ ਪੂਰੇ ਦਾ ਪੂਰਾ ਰਾਜ ਹੈ। ਜੇਕਰ ਇੱਕ ਪਿਆਲੇ ਜਲ ਦਾ ਮੁੱਲ ਇੱਕ ਮਹਾਨ ਰਾਜੇ ਦਾ ਸਾਰਾ ਦਰਬਾਰ, ਸਾਰਾ ਰਾਜ ਹੋ ਸਕਦਾ ਹੈ, ਤਾਂ ਬੰਦਾ ਉਸ ਪਰਮਾਤਮਾ ਦੀ ਬਖਸ਼ਿਸ਼ ਦਾ ਮੁੱਲ ਪਾਉਣ ਦੀ ਰਤਾ ਭਰ ਸਮਰੱਥਾ ਨਹੀਂ ਰੱਖਦਾ, ਜਿਹੜਾ ਕਿ ਸਾਰੀ ਦੁਨੀਆ ਨੂੰ ਇੰਨਾ ਪਾਣੀ ਦਿੰਦਾ ਹੈ ਜਿਹੜਾ ਕਿ ਨਾ ਮਿਣਿਆ ਜਾ ਸਕਦਾ ਹੈ ਤੇ ਨਾ ਹੀ ਤੋਲਿਆ ਜਾ ਸਕਦਾ ਹੈ। ਕੇਂਦਰੀ ਭਾਵ, ਜੇਕਰ ਸੰਕਟ ਦੀ ਸਥਿਤੀ ਵਿੱਚ ਪਾਣੀ ਦੇ ਇੱਕ ਪਿਆਲੇ ਦੀ ਕੀਮਤ ਅਕਬਰ ਵਰਗੇ ਬਾਦਸ਼ਾਹ ਦਾ ਸਮੁੱਚਾ ਰਾਜ ਹੋ ਸਕਦੀ ਹੈ, ਤੇ ਬੰਦਾ ਉਸ ਪਰਮਾਤਮਾ ਦੀ ਬਖਸ਼ਿਸ਼ ਦਾ ਮੁੱਲ ਪਾਉਣ ਦੀ ਸਮਰੱਥਾ ਨਹੀਂ ਰੱਖਦਾ, ਜਿਹੜਾ ਕਿ ਉਸ ਨੂੰ ਅਣਮਿਣਿਆ ਤੇ ਅਣਤੋਲਿਆ ਪਾਣੀ ਦਿੰਦਾ ਹੈ। ਧੰਨਵਾਦ।